Waheguru ji ਕਾ ਖਾਲਸਾ।
Waheguru ਜੀ ਕੀ ਫਤਿਹ।
ਅੱਜ ਆਪਾਂ Guru Arjan Sahib ਜੀ ਦੇ slok sahaskriti ਦੇ ਸਿਰਲੇਖ ਹੇਠਾਂ gurugranthsahib ਵਿੱਚ ਦਰਜ ਇੱਕ ਸਲੋਕ ਤੇ ਗੱਲਬਾਤ ਕਰਾਂਗੇ। katanch mata katanch pita katanch banita binod ਸੁਤਹਾ।
ਹਾਂਜੀ, ਅੱਜ ਆਪਾਂ ਇਸ ਦੇ ਅਰਥਾਂ ਨੂੰ, ਮਤਲਬ ਦੁਨਿਆਵੀ ਰਿਸ਼ਤਿਆਂ ਦੀ ਅਸਲੀਅਤ ਨੂੰ ਤੇ ਰੱਬ ਨਾਲ ਜੁੜਨ ਦੇ ਸੰਦੇਸ਼ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ।
ਚਲੋ ਫਿਰ ਸ਼ੁਰੂ ਕਰੀਏ। ਪਹਿਲੀਆਂ ਤੁਕਾਂ ਜਿਵੇਂ ਸਵਾਲ ਪੁੱਛਦੀਆਂ ਨੇ, katanch mata katanch pita, ਮਤਲਬ ਮਾਂ ਕਿੱਥੇ, ਪਿਤਾ ਕਿੱਥੇ, ਯਾਨੀ ਇਹ ਹਮੇਸ਼ਾ ਨਾਲ ਨਹੀਂ ਰਹਿਣ ਵਾਲੇ। ਤੇ ਫਿਰ katanch banita binod ਸੁਤਹ, ਪਤਨੀ ਤੇ ਪੁੱਤਰਾਂ ਦਾ ਪਿਆਰ, ਉਹ ਖੁਸ਼ੀਆਂ, ਉਹ ਵੀ ਕਿੱਥੇ ਰਹਿ ਜਾਣਗੀਆਂ। ਇਹ ਸੁਣਨ ਨੂੰ ਸ਼ਾਇਦ ਥੋੜਾ ਸਖਤ ਲੱਗੇ, ਹਨਾ?
ਹਾਂਜੀ, ਬਿਲਕੁਲ, ਪਰ ਇਹ ਸਿਰਫ ਇਹ ਨਹੀਂ ਕਹਿ ਰਿਹਾ ਕਿ ਰਿਸ਼ਤੇ ਝੂਠੇ ਨੇ। ਅਸਲ 'ਚ ਮੁੱਦਾ ਹੈ ਸਾਡਾ ਉਹਨਾਂ ਨਾਲ ਮੋਹ। ਉਹ ਜਿਹੜੀ ਅਟੈਚਮੈਂਟ ਹੈ, ਉਹ ਹੀ ਸਾਨੂੰ ਬੰਨ੍ਹ ਦਿੰਦੀ ਹੈ ਤੇ ਫਿਰ ਦੁੱਖ ਦਿੰਦੀ ਹੈ, ਕਿਉਂਕਿ ਜਿਸ ਨਾਲ ਮੋਹ ਪਾਇਆ ਉਹਨੇ ਤਾਂ ਚਲੇ ਜਾਣਾ। ਤੇ ਇੱਥੇ ਰਿਸ਼ਤਿਆਂ ਨੂੰ ਮਾੜਾ ਨਹੀਂ ਕਿਹਾ ਜਾ ਰਿਹਾ, ਸਗੋਂ ਉਹਨਾਂ ਦੇ ਮੋਹ ਤੋਂ ਸਾਵਧਾਨ ਕੀਤਾ ਜਾ ਰਿਹਾ।
ਅੱਛਾ, ਮਤਲਬ ਫੋਕਸ ਮੋਹ ਤੇ ਹੈ। ਇਸੇ ਗੱਲ ਨੂੰ ਅੱਗੇ ਤੋਰਦੇ ਹੋਏ ਗੁਰੂ ਸਾਹਿਬ ਪੁੱਛਦੇ ਨੇ, katanch ਭਰਾਤ ਮੀਤ ਹਿਤ ਬੰਧਵ, ਯਾਨੀ ਭਰਾ, ਮਿੱਤਰ, ਹੋਰ ਸਾਕ ਸੰਬੰਧੀ, ਉਹ ਵੀ ਕਿੱਥੇ? ਤੇ ਫਿਰ katanch ਮੋਹ ਕੁਟੰਬ ਤੇ, ਇਹ ਸਾਰੇ ਪਰਿਵਾਰ ਦਾ, ਕੁਣਬੇ ਦਾ ਮੋਹ, ਇਹ ਵੀ ਕਿੱਥੇ ਟਿਕੇਗਾ? ਇਹ ਤਾਂ ਦਾਇਰਾ ਹੋਰ ਵੱਡਾ ਹੋ ਗਿਆ।
ਹਾਂਜੀ, ਇਹ ਬਹੁਤ ਜ਼ਰੂਰੀ ਗੱਲ ਹੈ। ਇਹ ਸਿਰਫ ਘਰ ਦੇ ਜੀਆਂ ਦੀ ਗੱਲ ਨਹੀਂ ਰਹੀ, ਇਹ ਤਾਂ ਪੂਰੇ ਸਮਾਜਿਕ ਦਾਇਰੇ, ਦੋਸਤ, ਰਿਸ਼ਤੇਦਾਰ ਸਭ ਨੂੰ ਸ਼ਾਮਲ ਕਰ ਲੈਂਦਾ ਹੈ। ਇਹ ਜਿਹੜੀ ਨਾਸ਼ਵੰਤਾ ਹੈ ਨਾ, ਇਹ ਹਰ ਉਸ ਚੀਜ਼ ਤੇ ਲਾਗੂ ਹੁੰਦੀ ਹੈ ਜਿਸ ਨੂੰ ਅਸੀਂ ਮੇਰਾ ਕਹਿ ਕੇ ਚਿੰਬੜਦੇ ਹਾਂ। ਇੱਕ ਤਰ੍ਹਾਂ ਨਾਲ ਇਹ ਸਾਨੂੰ ਵੱਡੀ ਤਸਵੀਰ ਦਿਖਾ ਰਿਹਾ ਕਿ ਦੁਨੀਆ 'ਚ ਕੋਈ ਪੱਕੀ ਪਕੜ ਹੈ ਹੀ ਨਹੀਂ।
ਹਾਂ, ਇਹ ਗੱਲ ਸਮਝ ਆਉਂਦੀ ਹੈ। ਫਿਰ ਗੱਲ ਆਉਂਦੀ ਹੈ ਮਾਇਆ ਦੀ। ਕਟੰਚ ਚਪਲ ਮੋਹਿਨੀ ਰੂਪਮ, ਇਹਦਾ ਕੀ ਮਤਲਬ ਹੋਇਆ?
ਇਹ ਚੰਚਲ ਮਨ ਨੂੰ ਮੋਹਣ ਵਾਲੀ ਕਈ ਰੂਪਾਂ ਵਾਲੀ ਮਾਇਆ।
ਇਹ ਮੋਹਿਨੀ ਸ਼ਬਦ ਬੜਾ ਖਾਸ ਲੱਗ ਰਿਹਾ।
ਬਿਲਕੁਲ, ਮੋਹਿਨੀ ਦਾ ਮਤਲਬ ਹੀ ਹੈ ਮੋਹ ਲੈਣ ਵਾਲੀ। ਇਹ ਸਿਰਫ ਅਸਥਾਈ ਨਹੀਂ, ਇਹ ਬਹੁਤ ਖਿੱਚ ਪਾਉਂਦੀ ਹੈ। ਇਹਦਾ ਰੂਪ, ਇਹਦੀ ਚਮਕ ਭੁਲੇਖੇ 'ਚ ਪਾਉਂਦੀ ਹੈ। ਇਸ ਨੂੰ ਜ਼ਿਆਦਾਤਰ ਧਨ ਦੌਲਤ, ਦੁਨਿਆਵੀ ਚੀਜ਼ਾਂ ਮੰਨਿਆ ਜਾਂਦਾ ਹੈ।
ਤੇ ਨਾਲ ਹੀ ਕਿਹਾ ਪੇਖਣ ਤੇ ਤਿਆਗਣ ਕਰੋਤ, ਉਹ ਇਸ ਦੀ ਚੰਚਲਤਾ ਨੂੰ ਹੋਰ ਪੱਕਾ ਕਰਦੀ ਹੈ।
ਮਤਲਬ ਇਹ ਤਾਂ ਦੇਖਦਿਆਂ ਦੇਖਦਿਆਂ ਹੀ ਸਾਥ ਛੱਡ ਜਾਂਦੀ ਹੈ, ਪਲ ਭਰ ਦੀ ਹੈ। ਤਾਂ ਸੰਦੇਸ਼ ਫੇਰ ਉਹੀ ਹੈ ਕਿ ਇਸ ਪਿੱਛੇ ਭੱਜਣਾ ਇੱਕ ਤਰ੍ਹਾਂ ਨਾਲ ਫਜ਼ੂਲ ਹੈ।
ਅੱਛਾ, ਤਾਂ ਫਿਰ ਜੇ ਇਹ ਸਭ ਕੁਝ ਰਿਸ਼ਤੇ, ਪਰਿਵਾਰ, ਪੈਸਾ ਸਭ ਨੇ ਚਲੇ ਜਾਣਾ ਹੈ, ਤਾਂ ਫਿਰ ਪੱਕਾ ਕੀ ਹੈ? ਨਾਲ ਕੀ ਰਹੇਗਾ?
ਸਲੋਕ ਦਾ ਅੰਤ ਬੜਾ ਸੋਹਣਾ ਜਵਾਬ ਦਿੰਦਾ ਹੈ, ਰਹੰਤ ਸੰਗ ਭਗਵਾਨ ਸਿਮਰਨ। ਸਿਰਫ ਇੱਕੋ ਚੀਜ਼ ਹੈ ਜੋ ਨਾਲ ਰਹਿੰਦੀ ਹੈ, ਉਹ ਹੈ ਰੱਬ ਦਾ ਸਿਮਰਨ, ਉਹਦਾ ਨਾਮ।
ਹਾਂਜੀ, ਇਹੀ ਹੈ ਅਸਲ ਸਹਾਰਾ। ਪਰ ਇਹ ਮਿਲਦਾ ਕਿੱਥੇ ਹੈ?
ਲਬਧਮ ਅਚੁੱਤ ਤਨਹਾ। ਨਾਨਕ ਜੀ ਕਹਿੰਦੇ ਨੇ ਕਿ ਇਹ ਅਚੁੱਤ ਤਨਾ ਰਾਹੀਂ ਮਿਲਦਾ ਹੈ।
ਇਹ ਅਚੁੱਤ ਤਨਾ ਕੀ ਹੋਇਆ?
ਹਾਂ, ਦੇਖੋ, ਅਚੁੱਤ ਮਤਲਬ ਉਹ ਪ੍ਰਭੂ ਜੋ ਕਦੇ ਨਾਸ਼ ਨਹੀਂ ਹੁੰਦਾ, ਅਬਿਨਾਸ਼ੀ। ਤੇ ਤਨਾ ਭਾਵੇਂ ਸ਼ਾਬਦਿਕ ਅਰਥ ਪੁੱਤਰ ਹੈ, ਪਰ ਇੱਥੇ ਭਾਵ ਹੈ ਉਹ ਲੋਕ ਜਿਹੜੇ ਉਸ ਅਬਿਨਾਸ਼ੀ ਪ੍ਰਭੂ ਨਾਲ ਜੁੜੇ ਨੇ, ਯਾਨੀ ਕਿ ਸਾਧ ਸੰਗਤ, ਗੁਰਮੁਖਾਂ ਦੀ ਸੰਗਤ। ਤਾਂ ਸਦੀਵੀ ਸੱਚ ਪ੍ਰਭੂ ਦਾ ਨਾਮ, ਉਹਦਾ ਰਾਹ ਸਾਧ ਸੰਗਤ ਵਿੱਚੋਂ ਮਿਲਦਾ ਹੈ। ਇਹ ਸਲੋਕ ਸਾਨੂੰ ਨਾਸ਼ਵਾਨ ਤੋਂ ਹਟ ਕੇ ਸਦੀਵੀ ਨਾਲ ਜੁੜਨ ਦਾ ਰਸਤਾ ਦੱਸਦਾ ਹੈ ਤੇ ਉਹ ਰਸਤਾ ਸੰਗਤ ਰਾਹੀਂ ਮਿਲਦਾ ਹੈ।
ਤਾਂ ਸਾਰੀ ਗੱਲ ਦਾ ਨਿਚੋੜ ਇਹ ਨਿਕਲਿਆ ਕਿ ਜਿਨ੍ਹਾਂ ਚੀਜ਼ਾਂ ਤੇ ਰਿਸ਼ਤਿਆਂ ਨੂੰ ਅਸੀਂ ਇੰਨਾ ਜ਼ਿਆਦਾ ਮਹੱਤਵ ਦਿੰਦੇ ਹਾਂ, ਉਹ ਤਾਂ ਸਭ ਆਉਣ ਜਾਣ ਵਾਲੀਆਂ ਚੀਜ਼ਾਂ ਨੇ। ਅਸਲੀ ਟਿਕਾਅ, ਅਸਲੀ ਸਾਥੀ ਤਾਂ ਬਸ ਪਰਮਾਤਮਾ ਦਾ ਨਾਮ ਹੈ ਤੇ ਉਹ ਸਾਧ ਸੰਗਤ ਚੋਂ ਮਿਲਦਾ ਹੈ।
ਬਿਲਕੁਲ ਜੀ, ਇਹੀ ਸਭ ਤੋਂ ਵੱਡਾ ਸਬਕ ਹੈ। ਫਰਕ ਸਮਝਣਾ, ਕਿਹੜੀ ਚੀਜ਼ ਨਾਸ਼ਵਾਨ ਹੈ ਤੇ ਕਿਹੜੀ ਸਦੀਵੀ। ਤੇ ਇਹ ਸਮਝ ਸਾਨੂੰ ਸਿਰਫ ਗਿਆਨ ਨਹੀਂ ਦਿੰਦੀ, ਇਹ ਸਾਧ ਸੰਗਤ ਦੇ ਰੂਪ ਵਿੱਚ ਕਮਾਲੀ ਰਾਹ ਵੀ ਦੱਸਦੀ ਹੈ, ਜਿਸ ਤੇ ਚੱਲ ਕੇ ਉਸ ਸੱਚ ਨਾਲ ਜੁੜਿਆ ਜਾ ਸਕਦਾ ਹੈ।
ਸਹੀ ਗੱਲ ਹੈ। ਅੰਤ ਵਿੱਚ ਨਾ ਸਾਰੇ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡ ਜਾਂਦੀ ਹਾਂ। ਕਦੇ ਸੋਚਿਆ ਜੇ ਸਾਡਾ ਸਭ ਤੋਂ ਡੂੰਘਾ ਮੋਹ, ਸਾਡਾ ਸਭ ਤੋਂ ਵੱਧ ਧਿਆਨ ਅਸਲ ਵਿੱਚ ਕਿੱਥੇ ਲੱਗਾ ਹੋਇਆ ਹੈ? ਜੇ ਇਸ ਸਲੋਕ ਦੀ ਗੱਲ ਨੂੰ, ਇਸ ਨਾਸ਼ਵੰਤਾ ਦੀ ਸੱਚਾਈ ਨੂੰ ਅਸੀਂ ਸੱਚੀ ਆਪਣੇ ਅੰਦਰ ਵਸਾ ਲਈਏ, ਤਾਂ ਸ਼ਾਇਦ ਸਾਡਾ ਜ਼ਿੰਦਗੀ ਨੂੰ ਦੇਖਣ ਦਾ ਨਜ਼ਰੀਆ ਹੀ ਬਦਲ ਜਾਵੇ।
ਜੀ, ਇਹ ਬਹੁਤ ਹੀ ਸੋਹਣਾ ਵਿਚਾਰ ਹੈ ਤੇ ਇਸੀ ਵਿਚਾਰ ਨਾਲ ਅੱਜ ਦੀ ਇਹ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ podcast ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕੀ ਫਤਿਹ।